ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਮੈਂ ਦੇਖੀ ਆ, ਮੈਨੂੰ ਇਹ ਦੱਸੋ ਵੀ ਜੇ ਕੋਈ ਆਪਣੇ ਪਰਿਵਾਰ ਦੇ ਵਿੱਚ ਕੋਈ ਕੋਈ ਗਲਤੀ ਹੋ ਜਾਂਦੀ ਆ ਕਿਸੇ ਬੰਦੇ ਤੋਂ ਜਾਂ ਕੁਛ ਵੀ ਹੋ ਜਾਂਦਾ, ਤਾਂ ਆਪਾਂ ਉਹਨੂੰ ਜੱਗ ਜ਼ਾਹਰ ਕਰਦੇ ਹਾਂ, ਕੋਠੇ 'ਤੇ ਚੜ੍ਹ ਕੇ ਆਪਾਂ ਰੌਲਾ ਪਾਉਂਦੇ ਹਾਂ ਵੀ ਸਾਡੇ ਪਰਿਵਾਰ ਦੇ ਮੈਂਬਰ ਨੇ ਆਹ ਕੰਮ ਕਰਤਾ, ਆਹ ਗਲਤ ਗੱਲ ਕਰਤੀ। ਅਤੇ ਸਾਡੇ ਵਾਲੇ ਇਹ ਨੇ, ਇਹ ਗਲਤੀ ਕੋਈ ਇਹੋ ਜਿਹੀ ਹੁੰਦੀ ਵੀ ਨਹੀਂ ਕਿਸੇ ਬੰਦੇ ਤੋਂ, ਤਾਂ ਵੀ ਲੋਕਾਂ ਦੇ ਪਿੱਛੇ ਲੱਗ ਕੇ ਆਪਦੀ ਕੌਮ ਦੇ ਬੰਦੇ ਨੂੰ ਇੰਨਾ ਕੁ ਜ਼ਿਆਦਾ ਬਦਨਾਮ ਕਰਦੇ ਨੇ ਬਈ ਲੋਕ ਉਹ ਜਿਹੜੇ ਚਾਹੁੰਦੇ ਨੇ ਵੀ ਅਸੀਂ ਉਹਨਾਂ ਦੇ ਅਸੀਂ ਆਪਦਿਆਂ ਦੇ ਖਿਲਾਫ ਹੀ ਬੋਲੀਏ, ਉਹ ਫਿਰ ਮੈਂ ਮੈਨੂੰ ਲੱਗਦਾ ਉਹ ਤਾੜੀਆਂ ਮਾਰ ਮਾਰ ਹੱਸਦੇ ਹੋਣਗੇ ਵੀ ਦੇਖ ਪਾਗਲ, ਜਿਵੇਂ ਅਸੀਂ ਚਾਹੁੰਦੇ ਹਾਂ, ਉਹ ਜਿਵੇਂ ਅਸੀਂ ਨਚਾਉਣਾ ਚਾਹੁੰਦੇ ਹਾਂ ਉਵੇਂ ਹੀ ਨੱਚੀ ਜਾਂਦੇ ਨੇ। ਉਹ ਤਾਂ ਚਾਹੁੰਦੇ ਨੇ ਵੀ ਤੁਸੀਂ ਵੀ ਸਗੋਂ ਆਪਸ ਦੇ ਵਿੱਚ ਤੁਹਾਡੀ ਫੁੱਟ ਪਈ ਰਹੇ, ਤੁਸੀਂ ਲੜੋ। ਪਿੱਛੇ ਜੇ ਆਹ ਫਗਵਾੜੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਸੀਗੀ, ਉਹ ਖਬਰ ਜੇ ਤੁਸੀਂ ਸੁਣੀ ਹੋਊਗੀ ਤਾਂ ਤੁਹਾਨੂੰ ਪਤਾ ਹੀ ਲੱਗ ਲੱਗ ਗਿਆ ਹੋਊਗਾ ਵੀ ਮੈਂ ਕਾਹਦੀ ਗੱਲ ਕਰ ਰਿਹਾ। ਪਹਿਲਾਂ ਤਾਂ ਦੇਖੋ ਕੀ ਹੁੰਦਾ, ਉਹ ਬੰਦਾ ਸ਼ਰੇਆਮ ਮੰਨਦਾ ਵੀ ਮੈਨੂੰ ਬੇਅਦਬੀ ਕਰਨ ਦੇ ਲਈ ਭੇਜਿਆ ਗਿਆ ਸੀਗਾ, ਮੈਨੂੰ ਕਿਹੜੇ ਕੰਮ ਕਰਨ ਦੇ ਲਈ, ਕਿਹੜੇ ਗਲਤ ਕੰਮ, ਘਟੀਆ ਕੰਮ ਕਰਨ ਦੇ ਲਈ ਭੇਜਿਆ ਗਿਆ ਸੀਗਾ, ਕਿਹੜੇ ਕੰਮ ਕਰਨ ਲਈ ਮੈਂ ਇੱਥੇ ਆਇਆ ਸੀਗਾ ਗੁਰਦੁਆਰਾ ਸਾਹਿਬ। ਅਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਮਾਰਿਆ ਜਾਂਦਾ, ਸੋਸ਼ਲ ਮੀਡੀਆ ਜਾਂ ਖਬਰਾਂ 'ਚ ਉਹ ਇੰਨੀ ਕੁ ਬੰਦੇ ਦੀ ਬਦਨਾਮੀ ਕੀਤੀ ਜਾਂਦੀ ਆ, ਅਤੇ ਸਾਡੇ ਜਿਹੜੇ WhatsApp university ਦੇ ਜਿਹੜੇ ਸਟੂਡੈਂਟ ਨੇ, ਬੱਚੇ ਨੇ ਹਜੇ, ਉਹ ਵੀ ਫਿਰ ਕਮੈਂਟ ਕਰਦੇ ਨੇ ਥੱਲੇ, ਬਹੁਤ ਮਾੜਾ ਕੀਤਾ, ਬਹੁਤ ਗਲਤ ਕੀਤਾ, ਸਾਡੀ ਸਾਡੀ ਸਿੱਖ ਕੌਮ, ਸਾਡੇ ਗੁਰੂ ਸਾਹਿਬ ਇਹ ਕੁਛ ਨਹੀਂ ਸਿਖਾਉਂਦੇ ਹੈਗੇ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਕਦੇ ਇਤਿਹਾਸ ਪੜ੍ਹਿਆ? ਸਿੱਖ ਕੀ ਕੁਛ ਕਰਦੇ ਸੀ, ਕਿਹੋ ਜਿਹੀ ਕੌਮ ਸੀਗੀ ਸਿੱਖ ਕੌਮ ਕੀ ਸੀ? ਐਵੇਂ ਬਿਨਾਂ ਮਤਲਬ ਤੋਂ ਕੋਈ ਪਛ ਪਤਾ ਨਹੀਂ ਕੁਛ ਦਿੱਤਾ ਨਹੀਂ, ਚੱਕ ਕੇ ਉੱਥੇ ਕਮੈਂਟ ਕਰਨ ਲੱਗ ਜਾਂਦੇ ਨੇ। ਸਿੱਖ ਤੁਸੀਂ ਦੇਖੇ ਨੇ, ਸਿੱਖ ਹੁੰਦੇ ਕੌਣ ਸੀਗੇ, ਕਿਵੇਂ ਲੜਦੇ ਸੀਗੇ, ਕਿਵੇਂ ਲੜਦੇ ਸੀ, ਕਿਵੇਂ ਮਾਰਦੇ ਸੀ ਜ਼ਾਲਮਾਂ ਨੂੰ। ਉਹ ਵੀਡੀਓ 'ਚ ਇੱਕ ਹੋਰ ਗੱਲ ਮੈਂ ਦੇਖੀ ਆ ਵੀ ਠੀਕ ਆ, ਉਹ ਬੰਦੇ ਨੂੰ ਮਾਰਿਆ ਜਾਂਦਾ ਅਤੇ ਮਾਰਨ ਵਾਲੇ ਉਹ ਬੰਦੇ ਨੂੰ ਪੁਲਿਸ ਉਹਨਾਂ ਨੂੰ ਉਹਨੂੰ ਅੰਦਰ ਕਰ ਲੈਂਦੀ ਆ, ਅਤੇ ਥੋੜ੍ਹੇ ਦਿਨਾਂ ਬਾਅਦ ਹੀ ਇਹ ਖਬਰ ਆਉਂਦੀ ਆ ਬਈ ਜਿਹਨੇ ਮਾਰਿਆ ਸੀਗਾ, ਜਿਹਨੇ ਬੰਦੇ ਨੂੰ ਬੇਅਦਬੀ ਕਰਨ ਵਾਲੇ ਬੰਦੇ ਨੂੰ ਮਾਰਿਆ ਸੀਗਾ, ਉਹਦੇ ਸਰ ਉਹਦੇ ਪੁਲਿਸ ਵੱਲੋਂ ਟੈਸਟ ਕਰਵਾਏ ਗਏ ਨੇ ਅਤੇ ਜਿਹਦੇ 'ਚ ਇਹ ਆਇਆ ਕਿ ਉਹਨੇ ਨਸ਼ਾ ਕੀਤਾ ਹੋਇਆ ਸੀ ਬੰਦੇ ਨੇ।
ਇਹ ਠੀਕ ਆ, ਮੈਨੂੰ ਨਹੀਂ ਪਤਾ ਇਹ ਗਲਤ ਲਾਇਆ ਇਲਜ਼ਾਮ ਜਾਂ ਸਹੀ ਸਹੀ ਸੀਗਾ, ਪਰ ਜਿਸ ਸਮੇਂ ਦਾ ਪਿਛਲੇ ਸਮੇਂ ਤੋਂ ਇਤਿਹਾਸ ਗਵਾਹ ਇਸ ਗੱਲ ਦਾ, ਸਰਕਾਰਾਂ ਦਾ ਸਿੱਖਾਂ ਦੇ ਨਾਲ ਬਿਹੇਵ ਰਿਹਾ, ਸਿੱਖਾਂ ਦੇ ਨਾਲ ਰਿਸ਼ਤਾ ਰਿਹਾ, ਉਸ ਆਧਾਰ 'ਤੇ ਮੈਂ ਹੰਡਰਡ ਪਰਸੈਂਟ ਕਹਿ ਸਕਦਾ ਕਿ ਇਹ ਜਿਹੜਾ ਆਰੋਪ ਆ ਸਰਾਸਰ ਗਲਤ ਹੋਊ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ। ਪਰ ਇਹ ਦੇਖੋ, ਸਾਡੇ ਸੋਸ਼ਲ ਮੀਡੀਆ ਵਾਲੇ, ਹਜੇ ਸਾਡੇ ਵਾਲੇ ਸੋਸ਼ਲ ਮੀਡੀਆ ਨੇ ਵੀ, ਮੈਂ ਜਦੋਂ YouTube ਖੋਲ੍ਹੀ ਤਾਂ ਥੰਬਨੇਲ ਦੇ ਉੱਤੇ ਲਿਖ ਕੇ ਲਿਖ ਕੇ ਲਾਇਆ ਹੋਇਆ, ਕਤਲ ਕਰਨ ਵਾਲਾ ਨਹੀਂ ਨਿਕਲਿਆ ਨਸ਼ੇੜੀ। ਸ਼ਰਮ ਆਉਂਦੀ ਆ ਤੁਹਾਨੂੰ? ਆਪ ਦੀ ਮਿੱਟੀ ਪੱਟੀ ਜਾਂਦੇ ਹੋ। ਮਤਲਬ ਜੇ ਤਾਂ ਤੁਹਾਨੂੰ ਪਤਾ ਉੱਨੀ ਸੌ ਚੁਰਾਸੀ 'ਚ ਕੀ ਕੁਛ ਹੋਇਆ ਸੀਗਾ, ਕੀ ਕੁਛ ਸਿੱਖ ਜ ਸਿੱਖਾਂ ਦੀ ਜਵਾਨੀ ਨਾਲ ਕੀਤਾ ਸੀਗਾ, ਇੱਕ ਪੂਰੀ ਜਨਰੇਸ਼ਨ ਹੀ ਖਤਮ ਕਰਤੀ ਸੀ ਉਹਨਾਂ ਨੇ, ਅਤੇ ਖਤਮ ਵੀ ਕਿਹੜੇ ਘਟੀਆ ਤਰੀਕੇ ਦੇ ਨਾਲ ਕੀਤੀ ਸੀ। ਸ਼ਾਇਦ ਜੇ ਤੁਸੀਂ ਪੜ੍ਹਿਆ ਹੋਵੇ ਜੇ ਕਿਸੇ ਨੇ, ਤਾਂ ਉਹ ਇਹੋ ਜਿਹਾ ਕੁਛ ਨਾ ਕਦੇ ਵੀ ਬੋਲਣ। ਗੱਲ ਇਹ ਆ, ਸਾਨੂੰ ਉਹ ਪੜ੍ਹਨ ਹੀ ਨਹੀਂ ਦਿੱਤਾ ਜਾਂਦਾ, ਤਾਂ ਹੀ ਤਾਂ ਕਹਿੰਦੇ ਨੇ ਵੀ ਚੁਰਾਸੀ ਭੁੱਲ ਜਾਓ ਤੁਸੀਂ। ਅੱਛਾ, ਉਹ ਜੋ ਕੁਛ ਉਹਨਾਂ ਨੇ ਕੀਤਾ ਸੀਗਾ ਉਹ ਉਹ ਨਹੀਂ, ਉਹ ਕੁਛ ਵੀ ਗਲਤ ਨਹੀਂ ਸੀਗਾ, ਉਹ ਉਹ ਕਰ ਸਕਦੇ ਨੇ, ਅਤੇ ਅਸੀਂ ਜੇ ਕਰਦੇ ਹਾਂ ਤਾਂ ਅਸੀਂ ਕੱਟੜ ਬਣ ਜਾਂਦੇ ਹਾਂ। ਸੋ ਥੋੜ੍ਹਾ ਜਿਹਾ ਵਿਚਾਰੋ, ਆਪਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ, ਐਵੇਂ ਫੋਕੀਆਂ ਫੜਾਂ ਨਹੀਂ ਮਾਰਨੀਆਂ ਚਾਹੀਦੀਆਂ, ਐਵੇਂ ਆਪਦਿਆਂ ਦੀ ਮਿੱਟੀ ਪਲੀਤ ਨਹੀਂ ਕਰਨੀ ਚਾਹੀਦੀ। ਥੋੜ੍ਹਾ ਜਿਹਾ ਇਤਿਹਾਸ ਪੜ੍ਹੋ, ਸਿੱਖਾਂ ਦੇ ਜੀਵਨ ਕੀ ਹੁੰਦੇ ਸੀਗੇ ਪਹਿਲਾਂ, ਗੁਰੂ ਸਾਹਿਬ ਦੇ ਜੀਵਨ ਕੀ ਹੁੰਦੇ ਸੀਗੇ, ਕਿਵੇਂ ਉਹ ਆਪਦੇ ਅਧਿਕਾਰਾਂ ਦੇ ਲਈ, ਆਪਦੇ ਗੁਰੂ ਦੇ ਲਈ ਕਿੱਥੇ ਤੱਕ ਜਾ ਸਕਦੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।